ਤੁਹਾਡੇ ਸਾਰਿਆਂ ਪੱਤਰਕਾਰਾਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਐਂਡ ਸਵਾਗਤ ਹੈ। ਅਸੀਂ ਮੈਰਾਥਨ ਕਰਵਾਉਂਦੇ ਹਾਂ। ਇਹ ਸਾਡੀ ਇਸ ਵਾਰੀ ਤੀਜੀ ਮੈਰਾਥਨ 5 ਅਕਤੂਬਰ ਨੂੰ ਹੋਣ ਜਾ ਰਹੀ ਹੈ। ਰਜਿਸਟ੍ਰੇਸ਼ਨ ਜਿਹਦੀ ਓਪਨ ਹੋ ਚੁੱਕੀ ਹੈ, ਉਹਦੀ ਰਜਿਸਟ੍ਰੇਸ਼ਨ ਵਾਸਤੇ ਆਨਲਾਈਨ ਰਜਿਸਟ੍ਰੇਸ਼ਨ ਦਾ ਲਿੰਕ ਜੇ ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿਓਗੇ ਜਾਂ sahnewal.com/marathon ਜਾਂ ਇੱਕ ਗੂਗਲ 'ਚ ਆਪਾਂ ਜੇ ਲਿਖ ਦਈਏ ਸਾਹਨੇਵਾਲ ਮੈਰਾਥਨ, ਤਾਂ ਸਰਚ ਇੰਜਨ ਦੇ ਵਿੱਚ ਸਭ ਤੋਂ ਟੌਪ ਦੇ ਉੱਤੇ ਸਾਡਾ ਲਿੰਕ ਆ ਜਾਂਦਾ ਹੈ। ਉਸ ਲਿੰਕ ਤੇ ਕਲਿੱਕ ਕਰਕੇ ਜਿਹੜੇ ਵੀ ਪਾਰਟੀਸਪੈਂਟ ਨੇ, ਉਹ ਮੈਰਾਥਨ ਦੇ ਵਿੱਚ ਰਜਿਸਟਰ ਕਰ ਸਕਦੇ ਨੇ। ਇਸ ਮੈਰਾਥਨ ਦਾ ਜਿਹੜਾ ਪਰਪਸ ਹੈ, ਚੰਗੀ ਸਿਹਤ, ਸਕਿੱਲ ਤੇ ਸਿੱਖਿਆ। ਅਸੀਂ ਇਸ ਥੀਮ ਨੂੰ ਮੰਨ ਕੇ ਇਹ ਮੈਰਾਥਨ ਚਲਾ ਰਹੇ ਹਾਂ। ਇਸ ਮੈਰਾਥਨ ਦੇ ਵਿੱਚ ਮੈਂ ਜਿਵੇਂ ਦੱਸ ਚੁੱਕਿਆ ਕਿ ਹਰ ਉਮਰ ਵਰਗ ਦੇ ਪਾਰਟੀਸਪੈਂਟ ਪਾਰਟੀਸਪੇਟ ਕਰ ਸਕਦੇ ਨੇ। ਉਮਰ ਵਰਗ ਬਾਰੇ ਗੱਲ ਇਹ ਕਿ ਇਹਦੇ 'ਚ ਅਸੀਂ ਟੋਟਲ ਅੱਠ ਗਰੁੱਪ ਬਣਾਏ ਨੇ, ਚਾਰ ਮੈਨ ਵਾਸਤੇ ਤੇ ਚਾਰ ਵੂਮੈਨ ਵਾਸਤੇ। ਪਹਿਲੇ ਗਰੁੱਪ ਨੂੰ ਆਪਾਂ ਕਹਿ ਦਈਏ ਯੰਗਰਸ ਦਾ, 10 ਸਾਲ ਤੋਂ 25 ਸਾਲ ਦੀ ਉਮਰ ਵਾਲਿਆਂ ਦਾ ਗਰੁੱਪ, ਮੈਨ ਦਾ, ਵੂਮੈਨ ਦਾ। 25 ਤੋਂ 40 ਸਾਲ ਮੈਨ ਤੇ ਵੂਮੈਨ ਦਾ, 40 ਤੋਂ 55 ਮੈਨ ਤੇ ਵੂਮੈਨ ਦਾ, 55 ਪਲੱਸ ਮੈਨ ਤੇ ਵੂਮੈਨ ਦਾ। ਇਹਦੇ ਵਿੱਚ ਰਜਿਸਟਰ ਕਰਨ ਵਾਸਤੇ 200 ਦੀ ਰਜਿਸਟ੍ਰੇਸ਼ਨ ਫੀਸ, ਉਹ ਵੀ ਆਨਲਾਈਨ ਪੇ ਕਰਨੀ ਹੈ। ਰਜਿਸਟਰਡ ਜਿੰਨੇ ਵੀ ਪਾਰਟੀਸਪੈਂਟ ਨੇ, ਹਰ ਪਾਰਟੀਸਪੈਂਟ ਨੂੰ ਸਾਡੀ ਕਮੇਟੀ ਵੱਲੋਂ, ਸਾਡੇ ਕਲੱਬ ਵੱਲੋਂ ਇੱਕ ਵਧੀਆ ਕੁਆਲਿਟੀ ਦੀ ਟੀ-ਸ਼ਰਟ ਦਿੱਤੀ ਜਾਣੀ ਹੈ ਐਂਡ ਪਾਰਟੀਸਪੇਸ਼ਨ ਤੋਂ ਬਾਅਦ ਹਰ ਜਿਹੜੇ ਪਾਰਟੀਸਪੈਂਟ ਨੇ, ਉਹਨਾਂ ਨੂੰ ਇੱਕ ਰਿਫਰੈਸ਼ਮੈਂਟ ਦਿੱਤੀ ਜਾਣੀ ਹੈ ਔਰ ਇਹਦੇ ਵਿੱਚ ਅਵਾਰਡਸ ਰੱਖੇ ਗਏ ਨੇ। ਮੈਰਾਥਨ ਦੀ ਜਿਹੜੀ ਦੌੜ ਹੈ, ਇਹਦਾ ਜਿਹੜਾ ਟੋਟਲ ਡਿਸਟੈਂਸ ਹੈ, ਉਹਦੇ 'ਚ 8 ਕਿਲੋਮੀਟਰ ਵੀ ਹੈ ਤੇ 5 ਕਿਲੋਮੀਟਰ ਵੀ ਹੈ। 8 ਕਿਲੋਮੀਟਰ ਡਿਸਟੈਂਸ ਹੈਗਾ ਉਹਨਾਂ ਦਾ ਜਿਨ੍ਹਾਂ ਦੀ ਉਮਰ 40 ਤੋਂ ਘੱਟ ਹੈ। ਜਿਨ੍ਹਾਂ ਦੀ ਉਮਰ 40 ਪਲੱਸ ਹੈ, ਉਹਨਾਂ ਦਾ ਜਿਹੜਾ ਡਿਸਟੈਂਸ ਹੈ, ਉਹ 5 ਕਿਲੋਮੀਟਰ ਦਾ ਹੈ। ਜਿਹੜਾ 5 ਕਿਲੋਮੀਟਰ ਦਾ ਗਰੁੱਪ ਹੈ ਨਾ, ਉਹਦੇ ਵਿੱਚ ਫਸਟ ਪ੍ਰਾਈਜ਼ 3100, ਸੈਕਿੰਡ 2100 ਤੇ ਥਰਡ ਪ੍ਰਾਈਜ਼ 1100। ਹਰ 10 ਟੌਪਰਸ ਨੂੰ ਮੈਡਲ ਦਿੱਤੇ ਜਾਣੇ ਆ। ਐਵੇਂ 8 ਕਿਲੋਮੀਟਰ ਦਾ ਜਿਹੜਾ ਹੈਗਾ ਰਨ, ਉਹਦੇ ਵਿੱਚ ਫਸਟ ਪ੍ਰਾਈਜ਼ 5100, ਦੂਜਾ 3100, ਤੀਜਾ 2100 ਔਰ ਟੌਪ 10 ਜਿਹੜੇ ਪਾਰਟੀਸਪੈਂਟਸ ਨੇ, ਜਿਹੜੇ ਟੌਪ 10 ਵਿਨਰਸ ਨੇ, ਉਹਨਾਂ ਨੂੰ ਮੈਡਲਸ ਨਾਲ ਸਨਮਾਨਿਤ ਕੀਤਾ ਜਾਣਾ ਹੈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ ਸਾਹਨੇਵਾਲ ਵਾਸੀਆਂ ਨੂੰ?
ਸਾਹਨੇਵਾਲ ਵਾਸੀਆਂ ਨੂੰ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਸ ਮੈਰਾਥਨ ਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ ਤਿਆਰੀ ਕਰ ਲੈਣ, ਇਸ ਨਾਲ ਚੰਗੀ ਸਿਹਤ ਦੇ ਵਿੱਚ ਸੇਧ ਮਿਲਦੀ ਹੈ। ਤੇ ਸਾਡਾ ਇਹ ਮਿਸ਼ਨ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ, 30 ਸਾਲਾਂ ਤੋਂ ਅਸੀਂ ਇਹ ਇੰਸਟੀਚਿਊਟ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਚੰਗੀ ਸਕਿੱਲ ਤੇ ਚੰਗੀ ਸਿੱਖਿਆ ਦਿੰਦੇ ਹਾਂ। ਨਾਲ ਨਾਲ ਅਸੀਂ ਹੁਣ ਇਹ 3 ਸਾਲਾਂ ਤੋਂ ਜਾਂ 4 ਸਾਲਾਂ ਤੋਂ ਜਿਹੜੀ ਮੈਰਾਥਨ ਕਰਵਾ ਰਹੇ ਹਾਂ, ਉਹਦਾ ਮਿਸ਼ਨ ਇਹੀ ਹੈ ਕਿ ਜੇ ਅਗਰ ਇੱਕ ਨਾਗਰਿਕ ਦੀ ਸਿਹਤ ਚੰਗੀ ਹੈ, ਤਾਂ ਉਹ ਆਪਣੀ ਚੰਗੀ ਸਿਹਤ ਦੇ ਨਾਲ ਆਪਣਾ ਸਕਿੱਲ ਤੇ ਸਿੱਖਿਆ ਨੂੰ ਵਰਤੋਂ ਕਰਕੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਗੁਜ਼ਰ ਕਰ ਸਕਦਾ ਹੈ।
ਜੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ ਤਾਂ ਕੀ ਕੰਟੈਕਟ ਨੰਬਰ ਕੀ ਹੈ?
ਜੀ, WhatsApp number ਹੈ 9815945666। ਇਸ WhatsApp number ਤੇ ਅਗਰ ਕੋਈ ਮੈਰਾਥਨ ਮੈਸੇਜ ਲਿਖ ਕੇ ਸੈਂਡ ਕਰਦਾ ਆ, ਤਾਂ ਸਾਡੇ ਸਿਸਟਮ ਤੋਂ ਉਹਨੂੰ ਮੈਰਾਥਨ ਦਾ ਲਿੰਕ, ਉਹਦੀ ਡਿਟੇਲ ਸਾਰੀ ਪਹੁੰਚ ਜਾਊਗੀ।
ਰਜਿਸਟ੍ਰੇਸ਼ਨ ਕਰਨ ਵਾਸਤੇ ਉਹ ਲਿੰਕ ਹੈ, ਉਹਨੂੰ ਕਲਿੱਕ ਕਰਾਂਗੇ, ਬੜੀ ਈਜ਼ੀਲੀ ਉਹ ਰਜਿਸਟਰ ਕਰਕੇ ਆਪਣੇ ਆਪ ਨੂੰ ਪਾਰਟੀਸਪੈਂਟ ਦੇ ਤੌਰ ਤੇ ਐਡ ਕਰ ਸਕਦੇ ਆ।
ਤੇ ਕੀ ਅਪੀਲ ਕਰਦੇ ਹੋ ਤੁਸੀਂ ਆਪਣੇ ਵਾਰਡ ਨਿਵਾਸੀਆਂ ਨੂੰ?
ਦੇਖੋ, ਇਹ ਹੈਗਾ ਵੀ ਇਹ ਗੁਲਸ਼ਨ ਕੁਮਾਰ ਜੀ ਵੱਲੋਂ ਜਿਹੜਾ NLCI institute railway road ਸਾਹਨੇਵਾਲ ਵੱਲੋਂ ਜਿਹੜੀ ਇਹ ਉਪਰਾਲਾ ਕੀਤਾ ਜਾ ਰਿਹਾ ਪਿਛਲੇ 3 ਸਾਲ ਤੋਂ ਲਗਾਤਾਰ, ਤੇ ਥਰਡ ਮੈਰਾਥਨ ਇਹਨਾਂ ਦੀ ਸ਼ੁਰੂ ਕਰਾਈ ਇਹਨਾਂ ਨੇ ਕਰਾਉਣੀ ਹੈ। ਬਹੁਤ ਵਧੀਆ ਉਪਰਾਲਾ ਹੈ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਵੀ ਬਹੁਤ ਜ਼ਿਆਦਾ ਜਿਹੜੇ ਆਪਣੀ ਸਿਹਤ ਪ੍ਰਤੀ ਜਾਗਰੂਕ ਲੋਕ ਨੇ, ਉਹ ਇਹਦੇ 'ਚ ਭਾਗ ਲੈਣ ਤੇ ਲੋਕਾਂ ਨੂੰ ਇਹਦੀ ਸੇਧ ਮਿਲੇ ਵੀ ਇਹੋ ਜਿਹੇ ਐਕਟੀਵਿਟੀਜ਼ ਇਹ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ। ਅਸੀਂ ਸਾਰਿਆਂ ਕੋਲ ਜਾਵਾਂਗੇ ਔਰ ਸਾਰਿਆਂ ਨੂੰ ਅਪੀਲ ਕਰਾਂਗੇ ਵੀ ਉਹ ਖੁਦ ਵੀ ਸ਼ਾਮਲ ਹੋਣ ਤੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਵੀ ਜਾ ਕੇ ਉੱਥੇ ਵੀ ਆਪਣਾ ਮੈਸੇਜ ਕਨਵੇ ਕਰਨ ਵੀ ਵੱਧ ਤੋਂ ਵੱਧ ਲੋਕ ਇਹਦੇ ਵਿੱਚ, ਇਸ ਮੈਰਾਥਨ 'ਚ ਸ਼ਾਮਲ ਹੋਣ।
ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਜੀ ਸਾਹਨੇਵਾਲ ਦੇ ਵਿੱਚ, ਜਿਹੜੀ ਮੈਰਾਥਨ ਕਰਵਾਈ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਹੋ ਰਿਹਾ NLC institute ਵੱਲੋਂ, ਸਾਡੇ ਗੁਲਸ਼ਨ ਜੀ ਭਾਜੀ ਖੜ੍ਹੇ ਨੇ, ਇਹਨਾਂ ਵੱਲੋਂ ਇਹ ਹਰ ਸਾਲ ਹੀ ਉਪਰਾਲਾ ਹੁੰਦਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰੂੰਗਾ ਕਿ 5 ਤਰੀਕ ਨੂੰ ਜੋ ਸਾਡੇ ਸ਼ਹਿਰ ਵਿੱਚ ਬਹੁਤ ਹੀ ਜ਼ਬਰਦਸਤ, ਬਹੁਤ ਹੀ ਵੱਡੇ ਵੱਡੇ ਲੈਵਲ 'ਤੇ ਮੈਰਾਥਨ ਹੋਣ ਜਾ ਰਹੀ ਆ, ਸੋ ਸਾਰੇ ਜਾਣੇ ਇਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਪਾਰਟੀਸਪੇਟ ਕਰੋ ਤੇ ਬਹੁਤ ਬਹੁਤ ਧੰਨਵਾਦ ਜੀ।
ਨੌਜਵਾਨਾਂ ਨੂੰ ਕੀ ਅਪੀਲ ਹੈ ਜੀ, ਯੂਥ ਨੂੰ?
ਨੌਜਵਾਨਾਂ ਨੂੰ ਇਹੀ ਅਪੀਲ ਆ ਜੀ ਕਿ ਜਿਨ੍ਹਾਂ ਨੇ ਆਪਣਾ ਸਰੀਰ ਸਾਂਭਿਆ ਹੋਇਆ, ਉਹ ਆਪਣੇ ਸਰੀਰ ਨੂੰ ਫਿੱਟ ਰੱਖਣ ਜੀ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਜਿੰਨਾ ਵੀ ਸਾਡਾ ਹੋਊਗਾ, ਅਸੀਂ ਵੀ ਦੇਵਾਂਗੇ ਜੀ।
ਮੇਰਾ ਨਾਮ ਅਜੇ ਅਗਨੀਹੋਤਰੀ ਹੈ ਜੀ। ਮੇਰੀ ਇੱਕ ਸਪੋਰਟਸ ਅਕੈਡਮੀ ਹੈ ਪਾਮ ਗਾਰਡਨ 'ਚ, ਤੇ ਪਿਛਲੇ ਆਪਾਂ 3 ਸਾਲ ਤੋਂ ਗੁਲਸ਼ਨ ਭਾਜੀ ਨੇ ਇੱਕ ਮੁਹਿੰਮ ਸਟਾਰਟ ਕੀਤੀ ਹੈ ਕਿ ਅਸੀਂ ਸਾਹਨੇਵਾਲ ਵਾਲਿਆਂ ਨੂੰ ਸਕਿੱਲ ਡਿਵੈਲਪਮੈਂਟ ਦੇਈਏ। ਸਕਿੱਲ ਤਾਂ ਹੀ ਡਿਵੈਲਪ ਹੋਣਗੇ ਜੇ ਚੰਗੀ ਸਿਹਤ ਹੋਊਗੀ। ਚੰਗੀ ਸਿਹਤ ਵਾਸਤੇ ਇੱਕ ਮੋਟੀਵੇਸ਼ਨ ਹੋਣਾ ਬਹੁਤ ਜ਼ਰੂਰੀ ਹੈ, ਤੇ ਮੈਰਾਥਨ ਇੱਕ ਇੱਦਾਂ ਦਾ ਉਪਰਾਲਾ ਹੈ ਸਾਡਾ ਕਿ ਅਸੀਂ ਆਪਣੇ ਸਾਹਨੇਵਾਲ ਵਾਸੀਆਂ ਨੂੰ ਮੋਟੀਵੇਟ ਕਰ ਸਕੀਏ ਸਿਹਤ ਦੇ ਪ੍ਰਤੀ, ਕਿ ਜੇ ਚੰਗੀ ਸਿਹਤ ਹੋਊਗੀ ਤਾਂ ਹਰੇਕ ਚੀਜ਼ ਪੋਸੀਬਲ ਹੈ। ਤੇ ਪਿਛਲੇ 3 ਸਾਲ ਤੋਂ ਸਾਡਾ ਇਹੀ ਇੱਕ ਮਿਸ਼ਨ ਹੈ ਜਿਹਨੂੰ ਲੈ ਕੇ ਚੱਲ ਰਹੇ ਹਾਂ। ਇਹ ਥਰਡ ਮੈਰਾਥਨ ਹੈ ਸਾਡੀ, ਤੇ ਮੈਂ ਸਾਹਨੇਵਾਲ ਵਾਸੀਆਂ ਨੂੰ ਇਹੀ ਕਹਾਂਗਾ ਕਿ ਸਾਰੇ ਪੂਰੇ ਜੋਸ਼ ਨਾਲ ਇਸ 'ਚ ਪਾਰਟੀਸਪੇਟ ਕਰਨ ਔਰ ਨੀਅਰ ਬਾਈ ਲੁਧਿਆਣਾ ਦੇ ਪਾਰਟੀਸਪੈਂਟ ਜੋ ਵੀ ਪਹੁੰਚ ਸਕਦੇ ਨੇ, ਵੱਧ ਤੋਂ ਵੱਧ ਪਹੁੰਚਣ, ਤਾਂ ਜੋ ਅਸੀਂ ਸੁਸਾਇਟੀ ਨੂੰ ਇੱਕ ਵਧੀਆ ਮੈਸੇਜ ਦੇ ਸਕੀਏ ਔਰ ਉਹਨਾਂ ਨੂੰ ਸਿਹਤ ਲਈ ਜਾਗਰੂਕ ਕਰ ਸਕੀਏ। Thank you.
Registration ਜਿਹੜੀ ਆਨਲਾਈਨ ਹੈ, ਲਾਸਟ ਡੇਟ ਕਿੰਨੀ ਤਰੀਕ ਤੱਕ ਹੈ ਜੀ?
15 ਸਤੰਬਰ।
ਇਹ 15 ਸਤੰਬਰ 2025 ਤੱਕ ਲਾਸਟ ਡੇਟ ਹੈ ਜਿਹੜੀ ਰਜਿਸਟ੍ਰੇਸ਼ਨ ਦੀ ਹੈ। ਹਾਂਜੀ।
ਤੇ ਦੌੜ ਕਿੱਥੋਂ ਸ਼ੁਰੂ ਹੋਊਗੀ, ਕੀ ਟਾਈਮ ਹੋਊਗਾ?
ਇਹ ਸਰ ਸਵੇਰੇ ਮਾਰਨਿੰਗ ਉਸ ਦਿਨ 5 ਅਕਤੂਬਰ ਨੂੰ ਸੰਡੇ ਨੂੰ ਮੈਰਾਥਨ ਹੈ। ਇਹ ਸਰਕਾਰੀ ਸਕੂਲ ਸਾਹਨੇਵਾਲ ਬॉयਜ਼ ਸਕੂਲ ਹੈ, ਉੱਥੋਂ ਸਟਾਰਟ ਹੋਣੀ ਹੈ। ਤੇ ਜਿਹੜਾ ਟਰੈਕ ਹੈ, ਉਸ ਦਿਨ ਪਾਰਟੀਸਪੈਂਟ ਨੂੰ ਸਾਰਿਆਂ ਨੂੰ ਬਰੀਫ ਕਰ ਦਿੱਤਾ ਜਾਊਗਾ ਕਿ ਕਿਹੜਾ ਟਰੈਕ ਬੜ ਸੀਨੀਅਰ ਵਾਸਤੇ ਹੈ, ਕਿਹੜਾ ਟਰੈਕ ਜੂਨੀਅਰ ਵਾਸਤੇ ਹੈ। ਉਹ ਉਸ ਦਿਨ ਮਾਰਨਿੰਗ ਸਾਰਿਆਂ ਨੂੰ ਬਰੀਫ ਕਰਕੇ ਹੀ ਸਟਾਰਟ ਦਿੱਤਾ ਜਾਊਗਾ।
ਪੂਰੇ ਟਰੈਕ ਦੇ ਵਿੱਚ ਵਲੰਟੀਅਰ ਲੱਗੇ ਹੋਣਗੇ।
ਮਿਨੀਮਮ ਏਜ ਕਿੰਨੀ ਹੈਗੀ ਹੈ ਜਿਹੜਾ?
ਮਿਨੀਮਮ ਦੇਖੋ ਜੀ, 10 ਸਾਲ ਰੱਖੀ ਅਸੀਂ, ਕਿਉਂਕਿ ਕਈ ਵਾਰ ਕਿਆ ਹੁੰਦਾ ਕਿ ਛੋਟੇ ਬੱਚੇ ਵੀ ਜਿੱਦ ਕਰਦੇ ਪਾਰਟੀਸਪੈਂਟ ਕਿ ਅਸੀਂ ਵੀ ਪਾਰਟੀਸਪੇਟ ਕਰਨਾ ਹੈ, ਤਾਂ ਥੋੜ੍ਹਾ ਜਿਹਾ ਉਹਨਾਂ ਦੀ ਟੇਕ ਕੇਅਰ ਕਰਨੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਰੇਸ ਲੰਬੀ ਹੈ।
ਤੇ ਅਸੀਂ ਮਿਨੀਮਮ ਏਜ 10 ਸਾਲ ਰੱਖੀ ਹੈ ਜੀ।
ਤੇ ਇਹਦੇ ਲਈ ਜਿਹੜੇ ਸਾਹਨੇਵਾਲ ਦੇ ਇੰਸਟੀਚਿਊਟ ਨੇ ਜਾਂ ਸਕੂਲ ਨੇ, ਉਹਨਾਂ ਨੂੰ ਵੀ ਤੁਸੀਂ?
ਹਾਂ, ਸਾਰਿਆਂ ਨੂੰ ਅਸੀਂ ਅਪਰੋਚ ਕਰ ਰਹੇ ਹਾਂ ਜੀ ਕਿ ਜਿੱਥੇ ਵੀ ਐਥਲੈਟਿਕਸ ਦੀ ਪ੍ਰੈਕਟਿਸ ਹੁੰਦੀ ਹੈ, ਸਪੋਰਟਸ ਦੀ ਪ੍ਰੈਕਟਿਸ ਹੁੰਦੀ ਹੈ, ਚਾਹੇ ਉਹ ਕਬੱਡੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਕ੍ਰਿਕਟ ਹੈ, ਕੋਈ ਵੀ ਬੰਦਾ ਸਿਹਤ ਲਈ ਜਾਗਰੂਕ ਹੈ, ਚਾਹੇ ਉਹ ਜਿਮ ਨੇ, ਕਿ ਅਸੀਂ ਕਹਿੰਦੇ ਹਾਂ ਕਿ ਭਾਈ ਆ ਕੇ ਤੁਸੀਂ ਪਾਰਟੀਸਪੇਟ ਕਰੋ, ਤਾਂ ਜੋ ਅਸੀਂ ਕੁਝ ਬੰਦੇ, 200-400 ਬੰਦੇ ਰਲ ਮਿਲ ਕੇ ਹਜ਼ਾਰਾਂ ਲੱਖਾਂ ਲੋਕਾਂ ਵਾਸਤੇ ਇੱਕ ਮੈਸੇਜ ਕਨਵੇ ਕਰ ਸਕੀਏ ਕਿ ਸਾਡੇ ਵਾਸਤੇ ਸਿਹਤ ਕਿੰਨੀ ਜ਼ਰੂਰੀ ਹੈ।